ਹਾਂਜੀ, ਸਤਿ ਸ੍ਰੀ ਅਕਾਲ ਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਸੋ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਮੀਡੀਆ ਦਾ, ਅੱਜ ਛੋਟੇ ਜਿਹੇ ਮੈਸੇਜ ਤੇ, ਜਿਹੜਾ ਸ਼ਾਰਟ ਮੈਸੇਜ ਤੇ ਆਪ ਸਾਰੇ ਆਏ ਆ। ਸੋ ਇਸ ਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਪਿਛਲੇ ਦਿਨੀਂ ਜੋ ਮਾਨਯੋਗ ਜ਼ਿਲ੍ਹਾ ਤਰਨਤਾਰਨ ਅਦਾਲਤ ਵੱਲੋਂ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਉਰਫ ਸਾਬਾ ਨੂੰ ਜਿਹੜੀ ਆ ਉਹ ਦੋਸ਼ੀ ਕਰਾਰ ਕਰਕੇ ਤੇ ਉਹਨੂੰ ਜਿਹੜਾ 4 ਸਾਲ ਦੀ ਜਿਹੜੀ ਸਜ਼ਾ ਦੇ ਦਿੱਤੀ ਗਈ ਸੀ। ਪਰ ਜਿਹੜੀ ਆ ਆਮ ਆਦਮੀ ਪਾਰਟੀ, ਉਹਨੇ ਇੰਨੀ ਕੁ ਕੱਸ ਕੇ ਜੱਫੀ ਪਾਈ ਹੈ, ਜਿਹੜਾ ਸੀਐਮ ਭਗਵੰਤ ਮਾਨ ਹੈ ਉਹਨੇ, ਕਿ ਉਹ ਜਿਹੜਾ ਪਿਛਲੀ ਵਾਰ ਜਦੋਂ ਮੈਡਮ ਹਰਬਰਿੰਦਰ ਕੌਰ ਉਸਮਾ, ਜਦੋਂ ਇਹ ਇਲੈਕਸ਼ਨ ਅਜੇ ਲੜਿਆ ਨਹੀਂ ਸੀਗਾ, ਇਹਨੂੰ ਸੀਟ ਦਿੰਦੇ ਸੀ, ਉਦੋਂ ਹੀ ਅਸੀਂ ਇਹਨਾਂ ਦੇ ਕੋਲ ਜਾ ਕੇ ਬੇਨਤੀਆਂ ਕਰਦੇ ਸੀ, ਲਿਖਤੀ ਲੈਟਰ ਦਿੰਦੇ ਸੀਗੇ ਕਿ ਇਹ ਜਿਹੜਾ ਆ, ਇਹ ਇੱਕ ਦੋਸ਼ੀ ਆ ਕੇਸ ਸਾਡੇ ਦਾ, ਇਹਨੂੰ ਜਿਹੜੀ ਸੀਟ ਨਾ ਦਿੱਤੀ ਜਾਵੇ। ਅਸੀਂ ਵਿਰੋਧ ਕਰਦੇ ਰਹੇ ਹਾਂ। ਪਰ ਉਸ ਸਮੇਂ ਜਿਹੜਾ ਆ ਉਹ ਮਾਨਯੋਗ ਕੋਰਟ ਵੱਲੋਂ ਦੋਸ਼ੀ ਨਾ ਹੋਣ ਕਾਰਨ ਇਹਨੂੰ ਜਿਹੜਾ ਆ ਪਾਰਟੀ ਦੇ ਵਿੱਚੋਂ ਇਹਨਾਂ ਨੇ ਬੜੇ ਬੜੇ ਅਹੁਦਿਆਂ ਤੇ ਨਵਾਜਿਆ ਹੈਗਾ। ਪਰ ਅੱਜ ਜਦੋਂ ਮਾਨਯੋਗ ਕੋਰਟ ਵੱਲੋਂ ਜਿਹੜਾ ਉਹਨੂੰ ਦੋਸ਼ੀ ਕਰਾਰ ਕਰਤਾ ਆ, ਅੱਜ ਤੱਕ ਉਸ ਨੂੰ ਜਿਹੜਾ ਆ ਇਹਨਾਂ ਨੇ ਉਹ ਪਾਰਟੀ ਚੋਂ ਬਾਹਰ ਨਹੀਂ ਕੱਢਿਆ ਹੈਗਾ ਅਤੇ ਨਾ ਹੀ ਜਿਹੜਾ ਆ ਉਹ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਜਿਹੜਾ ਆ ਉਹਦਾ ਅਹੁਦਾ ਜਿਹੜਾ ਆ ਸਸਪੈਂਡ ਕੀਤਾ ਹੈਗਾ ਜਾਂ ਉਹਨੂੰ ਬਰਖਾਸਤ ਜਿਹੜਾ ਅਜੇ ਤੱਕ ਨਹੀਂ ਕੀਤਾ ਐਮਐਲਏ ਸ਼ਿਪ ਤੋਂ। ਇਹ ਸਿੱਧੇ ਤੌਰ ਤੇ ਸ਼ਡਿਊਲ ਕਾਸਟ ਐਸਸੀ ਭਾਈਚਾਰੇ ਨਾਲ ਇੱਕ ਵੱਡਾ ਧੋਖਾ ਆ, ਜਿਹੜਾ ਆਮ ਆਦਮੀ ਪਾਰਟੀ ਜਿਹੜੀ ਆ ਉਹ ਐਸਸੀ ਭਾਈਚਾਰੇ ਗਰੀਬ ਪਰਿਵਾਰਾਂ ਨਾਲ ਜਿਹੜਾ ਕਰ ਰਹੀ ਆ। ਸੋ ਮੈਂ ਆਪਣੇ ਐਸਸੀ ਭਾਈਚਾਰੇ ਗਰੀਬ ਪਰਿਵਾਰਾਂ ਨੂੰ ਅਪੀਲ ਕਰਨਾ ਚਾਹੁੰਦਾ, ਜਿਹੜੇ ਇਸ ਪਾਰਟੀ ਦੇ ਵੱਖ-ਵੱਖ ਛੋਟੇ-ਛੋਟੇ ਜਾਂ ਵੱਡੇ ਅਹੁਦਿਆਂ ਤੇ ਨਵਾਜ਼ਦਾ ਨੇ ਬੈਠੇ ਹੋਏ ਆ, ਮੈਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਆ ਕਿ ਦੇਖੋ, ਇਹ ਸ਼ਡਿਊਲ ਕਾਸਟ ਐਸਸੀ ਐਕਟ ਦੇ ਵਿੱਚ ਅਤੇ ਇੱਕ ਛੇੜਛਾੜ ਦੇ ਵਿੱਚ ਜਿਹੜਾ ਆ ਇੱਕ ਦੋਸ਼ੀ ਕਰਾਰ ਹੋਣ ਤੋਂ ਬਾਅਦ ਮਾਨਯੋਗ ਕੋਰਟ ਨੇ ਜਿਹੜਾ 4 ਸਾਲ ਦੀ ਸਜ਼ਾ ਸੁਣਾਈ ਆ, ਪਰ ਅਜੇ ਤੱਕ ਜਿਹੜਾ ਇਹਨੂੰ ਨਾ ਕੱਢਣਾ, ਪਾਰਟੀ ਚੋਂ ਬਰਖਾਸਤ ਨਾ ਕਰਨਾ, ਇਹਦਾ ਮਤਲਬ ਇਹ ਹੈ ਕਿ ਪਾਰਟੀ ਜਿਹੜੀ ਹੈ ਉਹਨੇ ਪੂਰਨ ਤੌਰ ਤੇ ਹੱਥ ਜਿਹੜਾ ਆ ਉਹ ਅਜੇ ਤੱਕ ਲਾਲਪੁਰਾ ਦੇ ਸਿਰ ਦੇ ਉੱਤੇ ਜਿਹੜਾ ਰੱਖਿਆ ਹੋਇਆ।
ਹੁਣ ਤੁਹਾਡਾ ਇਸ ਤੋਂ ਬਾਅਦ ਕੀ ਹੈ? ਇਸ ਸੰਬੰਧੀ ਤੁਸੀਂ ਇਹਦੇ ਅਪੀਲ ਕਰਨ ਲੱਗੇ
ਇਹਦੇ ਸੰਬੰਧੀ ਇਹ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਮੈਡਮ ਹਰਬਰਿੰਦਰ ਕੌਰ ਉਸਮਾ ਜੀ, ਮਾਨਯੋਗ ਗਵਰਨਰ ਸਾਹਿਬ ਅਤੇ ਪੰਜਾਬ ਦੇ ਸੀਐਮ ਤੋਂ ਇਹਦੀ ਜੱਫੀ ਛਡਾਉਣ ਦੇ ਲਈ, ਪੰਜਾਬ ਦੇ ਸੀਐਮ ਤੋਂ ਇਹਦਾ ਹੱਥ ਜਿਹੜਾ ਇਹ ਸੀਐਮ ਨੇ ਸਿਰ ਤੇ ਰੱਖਿਆ ਆ, ਉਹ ਹੱਥ ਚੁਕਾਉਣ ਦੇ ਲਈ, ਉਹਦੀ ਲੇਲੜੀ ਕੱਢਣ ਲਈ, ਉਹਦੀ ਮਿੰਨਤ ਕਰਨ ਲਈ ਅਤੇ ਉਹਨੂੰ ਸੱਚ ਦਾ ਜਿਹੜਾ ਆ, ਕਿਉਂਕਿ ਇਹਨਾਂ ਨੂੰ ਨਾ ਤੇ ਮੀਡੀਆ ਦੇ ਮਾਧਿਅਮ ਨਾਲ ਪਤਾ ਲੱਗਦਾ ਹੈ ਤੇ ਨਾ ਹੀ ਜਿਹੜਾ ਆ ਇਹਨਾਂ ਨੂੰ ਸਾਡੇ ਦੱਸਿਆਂ ਪਤਾ ਲੱਗਾ ਜਾਂ ਕੋਰਟ ਦੇ ਮਾਧਿਅਮ ਨਾਲ ਪਤਾ ਲੱਗਾ ਆ। ਅਸੀਂ ਇਹਦੇ ਬੂਹੇ ਅਗਾੜੀ ਜਾ ਕੇ ਮਿੰਨਤ ਕਰਨ ਲਈ ਜਾ ਰਹੇ ਆ, ਹੱਕ ਲੈਣ ਲਈ ਜਾ ਰਹੇ ਆ। ਹੱਲਾ ਬੋਲ ਆਪਣਾ ਹੱਕ ਲੈਣ ਲਈ ਜਿਹੜੀ ਇੱਕ ਇਨਸਾਫ ਦੀ ਯਾਤਰਾ ਕੱਢਣ ਜਾ ਰਹੇ ਆ। ਮੈਡਮ ਹਰਬਰਿੰਦਰ ਕੌਰ ਉਸਮਾ ਜੀ, ਅਸੀਂ ਜਿਹੜੀ ਸਾਰੀ ਟੀਮ ਸਾਡੀ ਆ, ਉਹ ਸਰਕਾਰ ਨੂੰ 48 ਘੰਟਿਆਂ ਦਾ ਅੱਜ ਤੋਂ ਟਾਈਮ ਦਿੰਦੇ ਆ। ਅੱਜ ਤੋਂ 48 ਘੰਟਿਆਂ ਦੇ ਵਿੱਚ ਵਿੱਚ ਜੇਕਰ ਸਰਕਾਰ ਨੇ ਇਸ ਐਮਐਲਏ ਦੀ ਜਿਹੜੀ ਜੱਫੀ ਜਿਹੜੀ ਇਹਨਾਂ ਪਾਈ ਹੋਈ ਹੈ, ਜਿਹਨੂੰ ਦੋਸ਼ੀ ਕਰਾਰ ਕੀਤਾ, ਜਿਹਨੂੰ ਕੋਰਟ ਨੇ ਜਿਹੜੀ ਸਜ਼ਾ ਦਿੱਤੀ ਹੈ, ਨਾ ਉਸ ਨੂੰ ਪਾਰਟੀ ਚੋਂ ਕੱਢਿਆ ਗਿਆ ਹੈ। ਇਸ ਕਰਕੇ 48 ਘੰਟਿਆਂ ਜੇਕਰ ਉਸ ਨੂੰ ਪਾਰਟੀ ਚੋਂ ਕੱਢ ਦਿੱਤਾ ਜਾਂਦਾ ਹੈ ਤੇ ਠੀਕ ਹੈ, ਨਹੀਂ ਤੇ ਅਸੀਂ ਜਿਹੜਾ ਆ ਉਹ ਇੱਕ ਹੱਲਾ ਬੋਲ ਇਨਸਾਫ ਯਾਤਰਾ ਜਿਹੜੀ ਹੈ ਉਹ ਤਰਨਤਾਰਨ ਸਾਹਿਬ ਵਾਲਮੀਕੀ ਮੰਦਿਰ ਤੋਂ ਸ਼ੁਰੂ ਕਰਕੇ ਪੈਦਲ ਜਿਹੜੇ ਆ ਉਹ ਮੈਡਮ ਹਰਬਿੰਦਰ ਕੌਰ ਉਸਮਾ ਜੀ ਸੀਐਮ ਭਗਵੰਤ ਮਾਨ ਦੀ ਚੰਡੀਗੜ੍ਹ ਰਿਹਾਇਸ਼ ਕੋਠੀ ਦੇ ਉੱਤੇ ਜਾ ਕੇ ਉਹਨੂੰ ਆਪਣਾ ਜਿਹੜਾ ਮੰਗ ਪੱਤਰ ਦੇਣਗੇ। ਇਸ ਦੇ ਨਾਲ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੂੰ ਜਿਹੜਾ ਉਹਨਾਂ ਦਾ ਰਾਈਟ ਬਣਦਾ, ਉਹਨਾਂ ਦੇ ਕਾਨੂੰਨ ਜਿਹੜਾ ਕਹਿੰਦਾ ਆ, ਉਸ ਕਾਨੂੰਨ ਤੋਂ ਜਾਣੂ ਕਰਾਉਣਗੇ ਕਿ ਇਹਨੂੰ ਜਿਹੜਾ ਆ ਬਰਖਾਸਤ ਕੀਤਾ ਜਾਵੇ, ਕਿਉਂਕਿ ਜਿਹਨੂੰ ਵੀ 2 ਸਾਲ ਤੋਂ ਵੱਧ ਸਜ਼ਾ ਹੁੰਦੀ ਹੈ, ਮਾਨਯੋਗ ਸੁਪਰੀਮ ਕੋਰਟ ਦਾ ਲਾਅ ਆ, ਉਹਦੇ ਅਕੋਰਡਿੰਗ ਉਹਨੂੰ ਜਿਹੜਾ ਆ ਅਹੁਦੇ ਤੋਂ ਬਰਖਾਸਤ ਹੋਣਾ ਹੁੰਦਾ ਹੈ, ਕਰਨਾ ਪੈਂਦਾ ਹੈ। ਪਰ ਇਹਨਾਂ ਵੱਲੋਂ ਜਿਹੜਾ ਜੱਫੀ ਪਾ ਕੇ ਆਪਣੇ ਐਮਐਲਏ ਨੂੰ ਅੱਜ ਵੀ ਬਚਾਉਣ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਹੈ ਤੇ ਉਹਦੇ ਸਮਰਥਕ ਜਿਹੜੇ ਆ ਉਹ ਅੱਜ ਵੀ ਸਾਨੂੰ ਜਿਹੜਾ ਧਮਕੀਆਂ ਦਿੰਦੇ ਆ, ਸਾਨੂੰ ਡਰਾਉਂਦੇ ਆ, ਸਾਨੂੰ ਜਿਹੜਾ ਉਹ ਦੱਬਣ ਦੀ ਕੋਸ਼ਿਸ਼ ਕਰਦੇ ਆ, ਜਿਹਦੇ ਸੰਬੰਧਿਤ ਅਸੀਂ ਮਾਨਯੋਗ ਐਸਐਸਪੀ ਤਰਨਤਾਰਨ, ਡੀਜੀਪੀ ਪੰਜਾਬ, ਉਹਨਾਂ ਨੂੰ ਅਪੀਲ ਕਰ ਚੁੱਕੇ ਆ ਕਿ ਸਾਨੂੰ ਜਿਹੜਾ ਇਹ ਲੋਕ ਡਰਾ ਰਹੇ ਆ ਤੇ ਸਾਨੂੰ ਜਿਹੜਾ ਹੈ ਉਹ ਸਿਕਿਉਰਿਟੀ ਪ੍ਰੋਵਾਈਡ ਕਰਾਈ ਜਾਵੇ, ਪਰ ਇਹਨਾਂ ਵੱਲੋਂ ਕੋਈ ਵੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਆ ਸਾਡੇ ਲਈ ਨਹੀਂ ਕੀਤੇ ਗਏ। ਇਸ ਤੇ ਸਿੱਧਾ ਸਾਬਤ ਹੁੰਦਾ ਹੈ ਕਿ ਸਰਕਾਰ ਜਿਹੜੀ ਆ, ਜਿਹੜੀ ਆਪਣੇ ਆਵਾਜ਼, ਜਿਹੜੀ ਸਰਕਾਰ ਦੇ ਖਿਲਾਫ ਉੱਠਣ ਵਾਲੀ ਆਵਾਜ਼ ਹੈ, ਉਸ ਨੂੰ ਭਗਵੰਤ ਮਾਨ ਜਿਹੜਾ ਆ ਸੀਐਮ ਹੈ, ਉਹ ਕੁਚਲਣਾ ਚਾਹੁੰਦਾ ਹੈ, ਉਹ ਦਬਾਉਣਾ ਚਾਹੁੰਦਾ ਹੈ ਕਿ ਤਾਂ ਜੋ ਇਹ ਜਿਹੜੇ ਐਸਸੀ ਪਰਿਵਾਰ ਹੈ ਉਹ ਆਪਣਾ ਇਨਸਾਫ ਜਿਹੜਾ ਹੈ ਉਹ ਨਾ ਮੰਗ ਸਕਣ।
ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾਈ ਗਈ ਆ ਕਿ ਇਹ ਜਿਹੜੀ ਸਜ਼ਾ ਉਹ ਘਟਾਈ ਜਾਵੇ।
ਸੋ ਮੈਂ ਦੱਸਣਾ ਚਾਹੁੰਦਾ, ਜੇ ਉਸਨੇ ਰਿਟ ਪਾਈ ਹੋਊਗੀ ਤੇ ਅਸੀਂ ਇਹਦੇ ਸੰਬੰਧਿਤ ਆਪਣੀ ਅਪੀਲ ਜਿਹੜੀ ਦਾਇਰ ਕਰਨ ਜਾ ਰਹੇ ਹਾਂ ਕਿ ਇਸ ਦੀ ਜਿਹੜੀ ਸਜ਼ਾ ਆ ਉਹ ਵਧਾਈ ਜਾਵੇ, ਕਿਉਂਕਿ ਸ਼ਡਿਊਲ ਕਾਸਟ ਐਕਟ ਦੇ ਵਿੱਚ ਹੋਰ ਜ਼ਿਆਦਾ ਜਿਹੜੀ ਸਜ਼ਾ ਉਹ ਹੋਣੀ ਚਾਹੀਦੀ ਹੈ। ਇਸ ਕਰਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਇਸ ਦੀ ਪਟੀਸ਼ਨ ਜਿਹੜੀ ਆ ਉਹ ਮੈਡਮ ਹਰਬਿੰਦਰ ਕੌਰ ਉਸਮਾ ਜੀ ਵੱਲੋਂ ਦਾਇਰ ਬਹੁਤ ਜਲਦ ਕਰ ਦਿੱਤੀ ਜਾਣੀ।
ਇਨਸਾਫ ਹੱਲਾ ਬੋਲ ਯਾਤਰਾ ਕਦੋਂ ਤੋਂ ਸ਼ੁਰੂ ਕੀਤੀ ਜਾਵੇ?
ਇਹ ਜੀ ਅੱਜ ਤੋਂ 48 ਘੰਟੇ, ਅੱਜ ਦਾ ਦਿਨ ਹੈ, ਕੱਲ੍ਹ ਦਾ ਦਿਨ ਹੈ, ਪਰਸੋਂ ਜਿਹੜਾ ਆ ਇਸ ਨੂੰ ਜਿਹੜਾ ਆ ਉਹ ਸ਼ੁਰੂ ਕਰ ਦਿੱਤਾ ਜਾਏਗਾ। ਆਪਣੇ ਜਿਹੜੇ ਸਮਰਥਕਾਂ ਨੂੰ ਲੈ ਕੇ ਪੈਦਲ ਜਿਹੜਾ ਆ ਉਹ ਚਾਹੇ 2 ਦਿਨ ਲੱਗਣ, ਚਾਹੇ 3 ਦਿਨ ਲੱਗਣ, ਚਾਹੇ 5 ਦਿਨ ਲੱਗਣ, ਪੈਦਲ ਜਿਹੜਾ ਉਹ ਮੈਡਮ ਹਰਬਿੰਦਰ ਕੌਰ ਉਸਮਾ ਜੀ ਜਿਹੜਾ ਇੱਥੋਂ ਯਾਤਰਾ ਸ਼ੁਰੂ ਕਰਨਗੇ।
ਮਹਾਰਾਜ ਜੀ, ਕਿਉਂ ਉਸ ਨੂੰ ਪਾਰਟੀ ਚੋਂ ਅਜੇ ਤੱਕ ਬਾਹਰ ਨਹੀਂ ਕੱਢਿਆ ਜਾ ਰਿਹਾ? ਐਸਸੀ ਸਮਾਜ ਨਾਲ ਕਿਉਂ ਇੰਨਾ ਵਿਤਕਰਾ ਜੀ?
ਇਹ ਜੀ ਸ਼ਡਿਊਲ ਕਾਸਟ ਗਰੀਬ ਇਹਨਾਂ ਨੂੰ ਵੈਸੇ ਵੀ ਦੀਂਹਦੇ ਨਹੀਂ ਹੈ, ਕਿਉਂਕਿ ਪਾਰਟੀ ਜਿਹੜੀ ਹੈ ਹਰ ਵਾਰ ਐਸਸੀਆਂ ਦੇ ਨਾਲ ਧੋਖਾ ਤੇ ਗੱਦਾਰੀ ਕਰਕੇ ਜਿਹੜੀ ਆ ਸੱਤਾ ਦੇ ਵਿੱਚ ਆਈ ਸੀ, ਕਿਉਂਕਿ ਜਦੋਂ ਇਹ ਸੱਤਾ 'ਚ ਆਈ ਉਦੋਂ ਇਹਨਾਂ ਨੇ ਕਿਹਾ ਸੀ ਕਿ ਐਸਸੀ ਭਾਈਚਾਰੇ ਦਾ ਜਿਹੜਾ ਆ ਉਪ ਮੁੱਖ ਮੰਤਰੀ ਦਿੱਤਾ ਜਾਏਗਾ, ਪਰ ਅੱਜ ਤੱਕ ਉਪ ਮੁੱਖ ਮੰਤਰੀ ਨਹੀਂ ਦਿੱਤਾ। ਉਹ ਤੋਂ ਜ਼ਿਆਦਾ ਇਹਨਾਂ ਨੇ ਐਸਸੀ ਐਕਟ ਲੱਗਣ ਤੋਂ ਬਾਅਦ ਆਪਣੇ ਐਮਐਲਏ ਨੂੰ ਬਚਾਉਣ ਦੇ ਲਈ ਇੰਨੀ ਘੁੱਟ ਕੇ ਜੱਫੀ ਪਾਈ ਹੈ ਕਿ ਛਡਾਉਣ ਲਈ ਸ਼ਡਿਊਲ ਕਾਸਟ ਭਾਈਚਾਰੇ ਨੂੰ, ਐਸਸੀ ਪਰਿਵਾਰਾਂ ਨੂੰ ਜਿਹੜਾ ਉਹ ਸੜਕ ਤੇ ਆਉਣਾ ਪੈ ਰਿਹਾ ਹੈ ਤੇ ਇਸ ਸੜਕ ਤੇ ਆ ਕੇ ਜਿਹੜਾ ਆ ਉਹ ਹੱਲਾ ਬੋਲ ਯਾਤਰਾ ਜਿਹੜੀ ਆ ਉਹ ਚੰਡੀਗੜ੍ਹ ਦੇ ਵਿੱਚ ਜਾ ਕੇ ਸੀਐਮ ਦੀ ਕੋਠੀ ਤੱਕ ਲੈ ਕੇ ਜਾਏ।
ਹਾਂਜੀ ਮੈਡਮ, ਤੁਸੀਂ ਦੁਬਾਰਾ ਇਨਸਾਫ ਵਾਸਤੇ ਪੈਦਲ ਯਾਤਰਾ ਕਰਨ ਜਾ ਰਹੇ ਹੋ, ਕੀ ਕਾਰਨ ਨੇ? 13 ਸਾਲ ਤੁਸੀਂ ਪਹਿਲਾਂ ਸੰਘਰਸ਼ ਕੀਤਾ ਹੈ, ਹੁਣ ਕਿਉਂ ਲੋੜ ਪੈ ਰਹੀ ਹੈ?
ਮੈਂ ਦੱਸਣਾ ਚਾਹੁੰਦੀ ਹਾਂ, ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਪ੍ਰੈਸ ਮੀਡੀਆ ਦਾ ਕਿ ਜਿਹੜੇ ਮੇਰੀ ਆਵਾਜ਼ ਚੁੱਕਣ ਲਈ ਹਮੇਸ਼ਾ ਮੇਰਾ ਸਾਥ ਦਿੱਤਾ ਹੈ ਤੇ ਅੱਜ ਵੀ ਮੇਰੀ ਜਿਹੜੀ ਆਵਾਜ਼, ਜਿਹੜੀ ਕਿ ਮਾਣਯੋਗ ਤਰਨਤਾਰਨ ਕੋਰਟ ਵੱਲੋਂ ਇਹਨਾਂ ਦੇ ਐਮਐਲਏ ਔਰ ਮੇਰੇ ਕੇਸ ਦੇ ਦੋਸ਼ੀ ਮਨਜਿੰਦਰ ਸਿੰਘ ਸਾਬਾ ਉਰਫ ਲਾਲਪੁਰਾ ਨੂੰ ਜਿਹੜੀ ਸਜ਼ਾ ਹੋਈ ਆ, ਉਹਨਾਂ ਦੇ ਸ਼ਾਇਦ ਕੰਨਾਂ ਤੱਕ ਇਹ ਆਵਾਜ਼ ਨਹੀਂ ਪਹੁੰਚੀ। ਸ਼ਾਇਦ ਉਹ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ ਕਿ ਉਹਨਾਂ ਨੂੰ ਨਿਊਜ਼ਾਂ ਵੀ ਨਹੀਂ ਉਹਨਾਂ ਪੜ੍ਹੀਆਂ ਤੇ ਪ੍ਰੈਸ ਨਿਊਜ਼ ਜਾਂ ਚੈਨਲ ਨਹੀਂ ਉਹਨਾਂ ਨੇ ਦੇਖੇ, ਉਹਨਾਂ ਨੂੰ ਦਿਖਾਉਣ ਲਈ ਅੱਜ ਪਹੁੰਚੇ ਨੇ। ਸੋ ਮੈਂ ਦੱਸਣਾ ਚਾਹੁੰਦੀ ਹਾਂ ਕਿ 13 ਸਾਲ ਦੇ ਲੰਮੇ ਸੰਘਰਸ਼ ਤੋਂ ਬਾਅਦ ਜਿੱਥੇ ਮੈਨੂੰ ਮਾਣਯੋਗ ਕੋਰਟ ਨੇ ਰਾਹਤ ਦਿੱਤੀ, ਮੈਨੂੰ ਇਨਸਾਫ ਦਿੱਤਾ, ਉੱਥੇ ਨਾਲ ਦੀ ਨਾਲ ਜਿਹੜੇ ਮੇਰੇ ਪੰਜਾਬ ਸਰਕਾਰ ਹੈ, ਜਿਹੜੇ ਮੇਰੇ ਪੰਜਾਬ ਦੀ ਸਰਕਾਰ ਹੈ, ਉਹਦੇ ਵੱਲੋਂ ਮੈਨੂੰ ਨਾ ਤਾਂ ਪਹਿਲਾਂ ਇਨਸਾਫ ਦਿੱਤਾ ਗਿਆ, ਨਾ ਹੀ ਅੱਜ ਜਿਹੜਾ ਇਨਸਾਫ ਕੋਈ ਦਿੱਤਾ ਗਿਆ ਹੈ। ਉਹਨਾਂ ਵੱਲੋਂ ਜਿਹੜਾ ਕੁੜੀਆਂ ਛੇੜਨ ਵਾਲਾ ਕਹਿ ਦਈਏ ਜਾਂ ਕੁੜੀਆਂ ਨਾਲ ਧੱਕੇ ਕਰਨ ਵਾਲਾ ਕਹਿ ਦਈਏ ਜਾਂ ਐਸਸੀ ਸਮਾਜ ਦੀਆਂ ਧੀਆਂ ਨਾਲ ਗਲਤ ਕਰਨ ਵਾਲਾ ਕਹਿ ਦਈਏ, ਉਸ ਨੂੰ ਜਿਹੜਾ ਬਚਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਉਹਦਾ ਸਾਥ ਦਿੱਤਾ ਜਾ ਰਿਹਾ ਹੈ ਤੇ ਮੇਰੀ ਆਵਾਜ਼ ਜਿਹੜੀ ਉਹਨਾਂ ਦੇ ਕੰਨਾਂ ਤੱਕ ਨਹੀਂ ਪਹੁੰਚ ਰਹੀ, ਉਸ ਨੂੰ ਆਵਾਜ਼ ਨੂੰ ਆਪਣੀ ਨੂੰ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਣ ਲਈ ਇਹ ਜਿਹੜੀ ਮੈਨੂੰ ਹੱਲਾ ਬੋਲ ਜਿਹੜੀ ਯਾਤਰਾ ਜਿਹੜੀ ਕਰਨੀ ਪੈ ਰਹੀ ਹੈ।
4 ਸਾਲ ਦੀ ਸਜ਼ਾ ਹੋਈ ਹੈ, ਸੰਤੁਸ਼ਟ ਨਹੀਂ ਹੋਏ ਫਿਰ?
ਵੇਖੋ ਜੀ, ਮੈਂ ਮਾਨਯੋਗ ਕੋਰਟ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੇਰਾ ਇੰਨੇ ਲੰਮੇ ਸੰਘਰਸ਼, ਇੰਨੇ ਦੁੱਖਾਂ ਚੋਂ ਮੈਂ ਨਿਕਲੀ ਸੀ ਤੇ ਇਸ ਦੋਸ਼ੀ ਨੂੰ ਜਾਂ ਇਹਨਾਂ ਦੇ ਨਾਲ ਜਿਹੜੇ ਦੋਸ਼ੀ ਸੀ ਸਾਰਿਆਂ ਨੂੰ ਸਜ਼ਾ ਦਿੱਤੀ, ਮੈਂ ਸੰਤੁਸ਼ਟ ਹਾਂ। ਪਰ ਇਹ ਲੋਕ ਹਜੇ ਵੀ ਇਹ ਰੁਕ ਨਹੀਂ ਰਹੇ, ਮੇਰੇ ਤੇ ਤਸ਼ੱਦਦ ਜਿਹੜਾ ਇਹਨਾਂ ਦਾ ਲਗਾਤਾਰ ਜਾਰੀ ਹੈ। ਇਹ ਮਾਨਯੋਗ ਕੋਰਟ ਦੇ ਆਦੇਸ਼ਾਂ ਨੂੰ ਜਿਹੜਾ ਉਹਨਾਂ ਦੀ ਉਲੰਘਣਾ ਕਰ ਰਹੇ ਨੇ, ਮਾਨਯੋਗ ਕੋਰਟ ਨੂੰ ਜਿਹੜਾ ਹੈ ਕੁਝ ਨਹੀਂ ਸਮਝਦੇ। ਇਸ ਕਰਕੇ ਇਹਨਾਂ ਦੀ ਜਿਹੜਾ ਇਹਨਾਂ ਦਾ ਧੱਕਾ ਹੈ ਉਹ ਵੱਧਦਾ ਜਾ ਰਿਹਾ ਦਿਨੋਂ ਦਿਨ। ਔਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਪ੍ਰੈਸ ਮੀਡੀਆ ਦੇ ਰਾਹੀਂ ਕਿ ਜਿਹੜੇ ਲੋਕ ਮਾਨਯੋਗ ਕੋਰਟ ਦੀ ਤੋਹੀਨ ਕਰਦੇ ਨੇ, ਉਹ ਵੇਖੋ ਐਸਸੀ ਪਰਿਵਾਰ ਜਾਂ ਇੱਕ ਆਮ ਇਨਸਾਨ ਦਾ ਕੀ ਹਾਲ ਕਰਦੇ ਹੋਣਗੇ।
ਇਸ ਸੰਬੰਧੀ ਆਪਣੇ ਜਿਹੜਾ ਐਡਵੋਕੇਟ ਉਹਨਾਂ ਗੱਲਬਾਤ ਕੀਤੀ ਵੀ ਪ੍ਰੋਟੋਕਾਲ ਦੇ ਅਧੀਨ ਜਿਹੜਾ ਹੁੰਦਾ ਵਾ, ਇਹ ਕਿੰਨੇ ਚਿਰ ਬਾਅਦ ਜਿਹੜੀ ਸਜ਼ਾ ਜਿਹੜੀ ਵਿਧਾਇਕੀ ਰੱਦ ਹੋ ਸਕਦੀ ਹੈ?
ਮੈਂ ਦੱਸਣਾ ਚਾਹੁੰਦੀ ਹਾਂ ਵੀ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ ਨੇ ਕਿ ਜਦੋਂ 2 ਸਾਲ ਤੋਂ ਵੱਧ ਸਜ਼ਾ ਹੁੰਦੀ ਹੈ ਤੇ ਜਿਹੜੇ ਵਿਧਾਇਕ ਹੁੰਦੇ ਨੇ, ਕੋਈ ਵੀ ਅਹੁਦੇ ਤੇ ਹੁੰਦੇ ਨੇ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਂਦਾ ਹੈ। ਪਰ ਇਹਨਾਂ ਵੱਲੋਂ ਜਿਹੜਾ ਮਾਨਯੋਗ ਕੋਰਟ ਦੀ ਤੋਹੀਨ ਕੀਤੀ ਜਾ ਰਹੀ, ਮੈਂ ਪਹਿਲਾਂ ਵੀ ਕਹਿ ਰਹੀ, ਤੋਹੀਨ ਕੀਤੀ ਜਾ ਰਹੀ ਹੈ। ਮਾਨਯੋਗ ਕੋਰਟ ਦੇ ਜਿਹੜੇ ਆਰਡਰ ਕੀਤੇ ਨੇ ਜਾਂ ਉਹਨਾਂ ਇਨਸਾਫ ਦਿੱਤਾ ਹੈ, ਉਹਦੇ ਉੱਤੇ ਸਵਾਲ ਜਿਹੜੇ ਖੜ੍ਹੇ ਕਰ ਰਹੇ ਨੇ ਲੋਕ। ਇਹਨਾਂ ਨੂੰ ਨਾ ਤਾਂ ਕੋਰਟ ਦਾ ਕੋਈ ਡਰ ਹੈ ਤੇ ਨਾ ਹੀ ਜਿਹੜਾ ਆਮ ਲੋਕਾਂ ਦਾ ਤਾਂ ਡਰ ਹੀ ਨਹੀਂ ਹੈਗਾ, ਨਾ ਹੀ ਜਿਹੜੇ ਲੋਕ ਪ੍ਰੈਸ ਦਾ ਡਰ ਹੈ ਇਹਨਾਂ ਨੂੰ, ਨਾ ਹੀ ਜਿਹੜੇ ਆਵਾਜ਼ ਚੁੱਕਦੇ ਨੇ, ਨਾ ਹੀ ਉਹਨਾਂ ਦਾ ਇਹਨਾਂ ਨੂੰ ਡਰ ਹੈ।
ਕੀ ਲੱਗਦਾ ਤੁਹਾਡੀ ਜਿਹੜੀ ਪੈਦਲ ਯਾਤਰਾ ਕਰਨੀ ਹੈ, ਇਹਦੇ ਨਾਲ ਸਰਕਾਰ ਤੱਕ ਜਿਹੜੀ ਆਵਾਜ਼ ਪਹੁੰਚੇਗੀ, ਸਰਕਾਰ ਜਾਗੇਗੀ?
ਮੈਂ ਦੱਸਣਾ ਚਾਹੁੰਦੀ ਹਾਂ, ਮੈਂ ਆਵਾਮ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੀ ਹਾਂ। ਮੈਂ ਆਵਾਮ ਨੂੰ ਅਪੀਲ ਕਰਦੀ ਹਾਂ ਇੱਥੋਂ ਕਿ ਮੇਰੀ ਜਿਹੜੀ ਯਾਤਰਾ ਨਿਕਲਣ ਜਾ ਰਹੀ ਹੈ, ਸਾਰਾ ਆਵਾਮ ਮੇਰਾ ਸਾਥ ਦੇਵੇ। ਖਾਸ ਕਰਕੇ ਮੈਂ ਔਰਤਾਂ ਨੂੰ ਅਪੀਲ ਕਰਦੀ ਹਾਂ ਕਿ ਇਹੋ ਜਿਹੇ ਲੋਕ, ਇਹੋ ਜਿਹੇ ਦਰਿੰਦੇ ਜਿਹੜੇ ਲੋਕਾਂ ਦੀਆਂ ਧੀਆਂ ਨਾਲ ਗਲਤ ਕਰਕੇ ਤੇ ਆਪ ਜਿਹੜੇ ਰਾਜਨੀਤੀ ਦੇ ਜਿਹੜੇ ਸੁੱਖ ਮਾਣਦੇ ਨੇ, ਉਹਨਾਂ ਨੂੰ ਬਰਖਾਸਤ ਕਰਾਉਣ ਲਈ, ਉਹਨਾਂ ਨੂੰ ਜੜ੍ਹਾਂ ਤੋਂ ਖਤਮ ਕਰਨ ਲਈ ਮੇਰੀ ਇਸ ਯਾਤਰਾ ਵਿੱਚ ਮੇਰਾ ਸਹਿਯੋਗ ਦਿਓ।
ਤੁਹਾਨੂੰ ਕਿਉਂ ਲੱਗਦਾ ਹੈ ਕਿ ਅਜੇ ਵੀ ਵਿਧਾਇਕ ਨੂੰ ਬਰਖਾਸਤ ਕਿਉਂ ਨਹੀਂ ਕੀਤਾ ਜਾ ਰਿਹਾ?
ਇਸ ਕਰਕੇ ਨਹੀਂ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਦੇ ਬਹੁਤ ਜ਼ਿਆਦਾ ਕਰੀਬ ਹੈ, ਉਹਨਾਂ ਦੇ ਕਲੋਜ਼ ਹੈ, ਉਹਨਾਂ ਦਾ ਹੀ ਲਗਾਇਆ ਹੋਇਆ ਹੈ ਬਸ਼ਿੰਦਾ ਹੈ। ਮੈਂ ਦੱਸਣਾ ਚਾਹੁੰਦੀ ਹਾਂ ਕਿ ਲੋਕਾਂ ਦੀ ਮਜਬੂਰੀ ਬਣ ਗਈ ਸੀ, ਕਿਉਂਕਿ ਲੋਕਾਂ ਨੂੰ ਕਿਤੇ ਇਨਸਾਫ ਨਹੀਂ ਸੀ ਮਿਲਿਆ, ਲੋਕਾਂ ਨੂੰ ਪਿਛਲੀਆਂ ਸਰਕਾਰਾਂ ਦੇ ਜਿਹੜੇ ਉਹਨਾਂ ਦੇ ਹੱਕ ਨਹੀਂ ਸੀ ਮਿਲ ਰਹੇ, ਮਜਬੂਰਨ ਕਾਰਨ ਉਹਨਾਂ ਆਮ ਆਦਮੀ ਪਾਰਟੀ ਲਿਆਂਦੀ ਕਿ ਇਹ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕ ਜਿਹੜੇ ਇਹਦੇ ਵਿੱਚ ਆਉਣਗੇ, ਜਿਹੜੇ ਵਧੀਆ ਲੋਕ ਆਉਣਗੇ ਤੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਬਚਾਉਣਗੇ, ਸਾਡੇ ਹੱਕਾਂ ਤੇ ਅਧਿਕਾਰਾਂ ਦੀ ਗੱਲ ਕਰਨਗੇ। ਪਰ ਇੱਥੇ ਲੋਕਾਂ ਦੀਆਂ ਉਮੀਦਾਂ ਤੇ ਪਾਣੀ ਫਿਰਿਆ, ਖਾਸ ਕਰਕੇ ਔਰਤਾਂ ਦੀਆਂ ਉਮੀਦਾਂ ਤੇ ਪਾਣੀ ਫਿਰਿਆ। ਇਹ ਲੋਕਾਂ ਦੀਆਂ ਕੁੜੀਆਂ ਦੀਆਂ ਇੱਜ਼ਤਾਂ ਉਛਾਲਣ ਦੇ ਨੇ, ਗਰੀਬ ਲੋਕਾਂ ਦੀਆਂ ਇੱਜ਼ਤਾਂ ਉਛਾਲਣ ਦੇ ਨੇ। ਥਾਣਿਆਂ ਦੇ ਵਿੱਚ ਜਾ ਕੇ ਵੇਖੋ, ਵੂਮਨ ਥਾਣਿਆਂ ਦੇ ਵਿੱਚ, ਉੱਥੇ ਇਹਨਾਂ ਦੇ ਬਸ਼ਿੰਦੇ ਜਾ ਕੇ ਲੋਕਾਂ ਦੀਆਂ ਧੀਆਂ ਦੇ ਇੱਜ਼ਤਾਂ ਦੇ ਜਿਹੜੇ ਸੌਦੇ ਕਰਦੇ ਨੇ, ਉਹਨਾਂ ਨੂੰ ਇਨਸਾਫ ਨਹੀਂ ਦਿੰਦੇ।
ਲਾਸਟ ਦੇ ਵਿੱਚ ਮੈਡਮ, ਅਗਰ ਤੁਹਾਨੂੰ ਇਨਸਾਫ ਮਿਲ ਜਾਂਦਾ ਹੈ ਤੇ ਫਿਰ ਇਹ ਜਿਹੜੀ ਯਾਤਰਾ ਇਹ ਰੱਦ ਕਰ ਦਿੱਤੀ ਜਾਵੇਗੀ?
ਬਿਲਕੁਲ, ਅਗਰ ਮੈਨੂੰ ਇਨਸਾਫ ਮਿਲਦਾ ਹੈ ਜਾਂ ਇਹ ਜਿਹੜਾ ਮੇਰੇ ਕੇਸ ਦਾ ਦੋਸ਼ੀ ਹੈ, ਇਹਨੂੰ ਆਪਣੀ ਪਾਰਟੀ 'ਚੋਂ ਬਰਖਾਸਤ ਕਰ ਦਿੰਦੇ ਨੇ, ਤੇ ਇਹ ਯਾਤਰਾ ਤੇ ਸਾਡੀ ਜਿਹੜੀ ਆ ਉੱਥੇ ਹੀ ਖਤਮ ਕਰਾਂਗੇ, ਪਰ ਜਿਹੜਾ ਸਾਡਾ ਸੰਘਰਸ਼ ਹੈ ਲੋਕਾਂ ਪ੍ਰਤੀ, ਜਿਹੜਾ ਧੀਆਂ ਪ੍ਰਤੀ, ਇਹ ਸੰਘਰਸ਼ ਸਾਡਾ ਜ਼ਿੰਦਗੀ ਭਰ ਜਿਹੜਾ ਚੱਲਦਾ ਰਹੇਗਾ।